A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਸੋ ਆਪਾਂ ਮੌਜੂਦ ਹਾਂ ਜੀ ਕੁਰਾਲੀ ਸ਼ਹਿਰ ਦੇ ਵਿੱਚ, ਜਿੱਥੇ ਕਿ ਅੱਜ ਲੇਬਰ ਚੌਂਕ ਦੇ ਵਿੱਚ ਜੋ ਲੇਬਰ ਚੌਂਕ ਦੇ ਜੋ ਅ, ਕਮੇਟੀ ਹੈ, ਜੋ ਮੈਂਬਰ ਨੇ, ਸੋ ਉਹਨਾਂ ਵੱਲੋਂ ਅੱਜ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀਆਂ ਆਪਾਂ ਇੱਥੋਂ ਦੀ ਝਲਕੀਆਂ। ਸੋ ਜਿਹੜੇ ਮੈਂਬਰ ਨੇ ਲੇਬਰ ਚੌਂਕ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸੋ ਕੀ ਹੈ ਉਹਨਾਂ ਦਾ ਕਹਿਣਾ। ਸੋ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਤਾਂ ਮੋਹਤਬਰ ਨੇ ਜੋ ਮੂਹਰੇ ਹੋ ਕੇ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਜੀ, ਕਿੰਨਵਾਂ ਪ੍ਰੋਗਰਾਮ ਹੈ ਜੀ ਆਪਣਾ, ਕਿੰਨਵੀਂ ਛਬੀਲ ਲਗਾ ਰਹੇ ਹੋ ਜੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਘੱਟ ਤੋਂ ਘੱਟ ਜੀ ਸਾਡਾ ਇਹ ਬਾਰ੍ਹਵਾਂ ਪ੍ਰੋਗਰਾਮ ਹੈ ਜੀ।
ਬਾਰ੍ਹਵਾਂ ਪ੍ਰੋਗਰਾਮ।
ਹਰ ਸਾਲ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੇ ਸੰਬੰਧ ਦੇ ਵਿੱਚ, ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਅਸੀਂ ਹਰ ਸਾਲ ਛਬੀਲ ਲਾਉਂਦੇ ਹਾਂ ਜੀ।
ਅਸੀਂ ਕੁਰਾਲੀ ਲੇਬਰ ਚੌਂਕ ਦੇ ਵੱਲੋਂ ਸਾਰਿਆਂ ਦਾ ਤਿਲ ਫੁੱਲ ਇਕੱਠਾ ਕਰਕੇ ਅਸੀਂ ਛਬੀਲ ਲਾਉਂਦੇ ਹਾਂ ਜੀ।
ਜੀ ਜਿਸ ਤਰ੍ਹਾਂ ਕਿ ਮੰਨ ਲਓ ਕਿ ਸ਼ਹਿਰ ਦੇ ਵਿੱਚੋਂ ਉਗਰਾਹੀ ਵਗੈਰਾ ਕਰਦੇ ਹੋ ਕਿ ਆਪਣੇ ਆਪਣੇ ਜਿੱਧਰ ਸਾਰੇ ਲੇਬਰ ਵਾਲੇ ਬੰਦੇ ਹੀ?
ਨਹੀਂ ਨਹੀਂ ਨਹੀਂ, ਜੋ ਜੋ ਆਪਣੀ ਸ਼ਰਧਾ ਨਾਲ ਦੇ ਜਵੇ ਉਹ ਤੋਂ ਲੈ ਲਈਦਾ ਜੀ।
ਅੱਛਾ ਜੀ, ਉਹ ਤੋਂ ਲੈ ਲਈਦਾ।
ਅਸੀਂ ਉਗਰਾਹੀ ਕੋਈ ਨਹੀਂ ਕਰਦੇ, ਅਸੀਂ ਆਪਣੀ ਲੇਬਰ ਵੱਲੋਂ ਉਗਰਾਹੀ ਕਰਦੇ ਹਾਂ ਜੀ।
ਅੱਛਾ ਜੀ, ਜਿਹੜੀ ਆਪਣੇ ਲੇਬਰ ਵਾਲੇ ਬੰਦੇ ਜਿੰਨੇ ਵੀ ਉਰੇ ਆਪਣੇ ਮੈਂ ਜੁੜੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ, ਠੇਕੇਦਾਰ ਹੋ ਗਏ ਜੀ, ਲੇਬਰ ਹੋ ਗਈ ਸਾਡੀ, ਅਸੀਂ ਉਹਨਾਂ ਦਾ ਇਕੱਠਾ ਕਰਕੇ ਪੈਸਾ ਜੋ ਵੀ ਤਿਲ ਫੁੱਲ ਅਗਲਾ ਦਿੰਦਾ, ਅਸੀਂ ਉਹ ਇਕੱਠਾ ਕਰਕੇ ਉਹਦੇ ਨਾਲ ਅਸੀਂ ਛਬੀਲ ਲਾਉਂਦੇ ਹਾਂ ਜੀ।
ਜੀ, ਸੰਗਤਾਂ ਦਾ ਕਿੱਦਾਂ ਦਾ ਉਤਸ਼ਾਹ ਰਿਹਾ ਜੀ ਫਿਰ ਅੱਜ?
ਬਹੁਤ ਵਧੀਆ ਉਤਸ਼ਾਹ ਰਿਹਾ ਜੀ ਸਾਨੂੰ।
ਜੀ,
ਹਾਂਜੀ, ਬਹੁਤ ਧੂਮਧਾਮ ਨਾਲ ਅਸੀਂ ਛਬੀਲ ਲਾਈ ਹੈ ਜੀ।
ਉਹ ਕਿੰਨੇ ਕੁ ਮੈਂਬਰ ਹੈ ਜੀ ਆਪਣੇ ਨਾਲ ਲੇਬਰ ਚੌਂਕ ਦੇ ਵਿੱਚ ਜੁੜੇ ਹੋਏ ਇਹ ਆਪਣੇ ਜਿਹੜੇ ਤੁਹਾਡੇ ਨਾਲ ਲੱਗੇ ਹੋਏ ਸਵੇਰ ਦੇ?
ਸਾਡੇ ਨਾਲ ਘੱ ਘੱਟੋ ਘੱਟ ਸਾਡਾ ਚਾਰ ਸੌ ਮੈਂਬਰ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਸੋ ਅਸੀਂ ਆਸ਼ਾ ਰੱਖਦੇ ਵੀ ਅੱਗੇ ਨੂੰ ਵੀ ਤੁਸੀਂ ਇੱਦਾਂ ਹੀ ਵੱਧ ਚੜ੍ਹ ਕੇ ਲੋਕੀ ਹਿੱਸਾ ਲੈਣ ਜੀ, ਅੱਗੇ ਤੋਂ ਵੀ ਇੱਦਾਂ ਦਾ ਪ੍ਰੋਗਰਾਮ ਕਰੋ।
ਹਾਂਜੀ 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 ਹਾਂਜੀ। ਅਸੀਂ ਹਰ ਇੱਕ ਨੂੰ ਅਪੀਲ ਕਰਦੇ ਹਾਂ, ਦੇਖੋ ਆਪਾਂ ਡਾਕਟਰ ਕੋਲ ਜਾਂਦੇ ਆਂਗੇ, ਡਾਕਟਰ ਨੂੰ ਕਦੇ ਆਪਾਂ ਨੇ ਇਹ ਨਹੀਂ ਕਿਹਾ ਵੀ ਹਾਂ ਸਾਡੇ ਪਾਸ ਦਿਹਾੜੀ ਨਹੀਂ ਲੱਗੀ ਜਾਂ ਪੈਸਾ ਨਹੀਂ ਲੱਗੇ ਹੈ, ਠੀਕ ਹੈ ਨਹੀਂ?
ਦਿਹਾੜੀ ਹਾਂ, ਬਿਲਕੁਲ ਜੀ ਬਿਲਕੁਲ। ਉਹਨੂੰ ਤਾਂ ਐ ਵੀ ਨਹੀਂ ਕਹਤਾ ਵੀ ਦਸ ਰੁਪਏ ਘੱਟ ਕਰ ਲੈ ਜਾਂ ਪੰਜਾਹ ਘੱਟ ਕਰ ਲੈ ਐ।
ਤਾਂ ਕਿ ਹਾਂਜੀ ਹਾਂ ਹਾਂਜੀ ਹਾਂਜੀ ਆ ਘੱਟ ਕਰ ਲੈ। ਅਸੀਂ ਇਹ ਅਪੀਲ ਕਰਦੇ ਹਾਂ ਆਪਣੀ ਲੇਬਰ ਨੂੰ, ਜੋ ਵੀ ਆਪਣਾ ਸ਼ਰਧਾ ਕੀ ਆਪਣਾ ਤਿਲ ਫੁੱਲ ਹੈ, ਉਹ ਆਪਣਾ ਦਸਵੰਧ ਕੱਢਣਾ ਚਾਹੀਦਾ ਤਾਂ ਕਿ ਮਹਾਰਾਜ ਸਹਾਈ ਹੋਵੇ।
ਹੂੰ ਸਹੀ ਹੋ ਗਈ ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਸੋ ਨਵੇਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜੋ ਨਵੀਂ ਪੀੜ੍ਹੀ ਹੈ, ਜੋ ਅੱਜ ਕੱਲ੍ਹ ਜੋ ਆਪਾਂ ਨੂੰ ਪਤਾ ਹੀ ਹੈ ਜੋ ਹਾਲਾਤ ਚੱਲ ਰਹੇ ਨੇ ਜੀ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਦੇਖੋ ਵੱਧ ਤੋਂ ਵੱਧ ਪੜ੍ਹੋ ਅਤੇ ਨਸ਼ਿਆਂ ਤੋਂ ਰਹਿਤ ਰਹੋ।
ਲੈ
ਹਾਂਜੀ, ਗੁਰਬਾਣੀ ਨਾਲ ਜੁੜੋ, ਸੰਝ ਸਵੇਰ ਆਪਣਾ ਗੁਰੂ ਘਰ ਜਾਓ, ਗੁਰਦੁਆਰੇ ਜਾ ਕੇ ਪਾਠ ਕਰੋ, ਆਪਣੇ ਪਰਿਵਾਰ ਵਿੱਚ ਗੁਰਸਿੱਖੀ ਪਰਿਵਾਰ ਬਣੋ।
ਬਿਲਕੁਲ ਜੀ, ਜੀ ਜੀ ਬਿਲਕੁਲ।
ਹਾਂਜੀ,
ਸੋ ਧੰਨਵਾਦ, ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਗੱਲਬਾਤ ਕਰਦੇ ਹਾਂ ਹੋਰ ਮੈਂਬਰਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਕਹੋਗੇ ਜੀ? ਆ ਜਾਓ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅੱਛਾ ਜੀ, ਸੋ ਜਸਵਿੰਦਰ ਸਿੰਘ ਜੀ, ਕੀ ਕਹੋਗੇ ਜੀ ਅੱਜ ਦੇ ਜੋ ਪ੍ਰੋਗਰਾਮ ਬਾਰੇ, ਜੋ ਛਬੀਲ ਲਗਾਈ ਹੈ ਜੀ ਤੁਸੀਂ ਇਕੱਠੇ ਹੋ ਕੇ ਸਾਰਿਆਂ ਨੇ?
ਅੱਜ ਅੱਜ ਦਾ ਪਹਿਲਾਂ ਜੀ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਨਾਂ ਸ਼ੁਕਰਗੁਜ਼ਾਰ ਆਪਣੇ ਸਾਰੇ ਸਾਥੀਆਂ ਦਾ ਲੇਬਰ ਚੌਂਕ ਵੱਲੋਂ, ਜਿਹੜਾ ਸਾਡੇ ਨਾਲ ਇੰਨੇ ਲੋਕ ਆਪਣੇ ਸਹਿਯੋਗ ਸਾਡੇ ਨਾਲ ਖੜ੍ਹੇ ਹੈ ਅਤੇ ਸਾਡਾ ਬਹੁਤ ਇਹਨਾਂ ਨੇ ਖਿਆਲ ਵੀ ਰੱਖਿਆ, ਜਾਣੀ ਆਉਂਦੀ ਜਾਂਦੀ ਸੰਗਤ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ।
ਜੀ ਜੀ ਹੂੰ ਹੂੰ ਜੀ ਬਿਲਕੁਲ। ਅਸੀਂ ਦੇਖਿਆ ਵੀ ਐ ਪੂਰੀ ਧੁੱਪ ਦੇ ਵਿੱਚ ਵੀ ਬੰਦੇ ਨੇ ਬਹੁਤ ਜ਼ਿਆਦਾ ਹਨਾ ਜੀ ਖੜ ਖੜ ਕੇ ਆਵਾਜ਼ਾਂ ਮਾਰ ਮਾਰ ਕੇ ਪਾਣੀ ਪਿਲਾਇਆ ਲੋਕਾਂ ਨੂੰ।
ਠੀਕ ਹੈ ਨਾ ਜੀ? ਹਾਂਜੀ ਹਾਂਜੀ ਹਾਂਜੀ। ਕਿਉਂ ਤੁਹਾਨੂੰ ਪਤਾ ਵੀ ਗਰਮੀ ਦਾ ਮੌਸਮ ਹੈ ਇੰਨਾ, ਹਰ ਇੱਕ ਨੂੰ ਪਾਣੀ, ਤੁਹਾਨੂੰ ਪਤਾ ਵੀ ਪਾਣੀ ਬਿਨਾਂ ਬੰਦਾ ਬਚਦਾ ਨਹੀਂ ਗਾ।
ਬਿਲਕੁਲ ਜੀ ਬਿਲਕੁਲ, ਹਾਂਜੀ ਜੀ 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 ਜੀ
ਠੀਕ ਹੈ, ਸਾਡੇ ਇੰਨੇ ਸਾਰੇ ਜਾਣੀ ਜਿਹਦੀ ਚੌਂਕ ਦੇ ਲੇਬਰ ਚੌਂਕ ਦੇ ਬੰਦੇ ਹੈ, ਸਾਰਿਆਂ ਨੇ ਸਾਡਾ ਬਹੁਤ ਵਧੀਆ ਸਹਿਯੋਗ ਦਿੱਤਾ।
ਹਾਂਜੀ
ਅਸੀਂ ਰਲ ਮਿਲ ਕੇ ਰੁਪਈਆ ਰੁਪਈਆ ਇਕੱਠਾ ਕਰਕੇ ਅਸੀਂ ਗੁਰਪੁਰਬ ਦੇ ਮਹਾਰਾਜ ਦੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਨ 'ਤੇ ਆਹ ਖੁਸ਼ੀਆਂ ਰੱਖਦੇ ਹਾਂ।
ਹਾਂਜੀ ਜੀ ਜੀ
ਠੀਕ ਹੈ, ਅਸੀਂ ਹਰੇਕ ਸਾਲ ਲਾਉਂਦੇ ਅਤੇ ਆਪਣੇ ਸ਼- ਆਪਣੇ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਿਆਂ 'ਤੇ ਵੀ ਅਸੀਂ ਲੰਗਰ ਜ਼ਰੂਰ ਲਾਉਂਦੇ ਜੀ।
ਜੀ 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 ਲੰਗਰ ਲਾਉਂਦੇ ਹਾਂ
ਅਸੀਂ ਮਹਾਰਾਜ ਦੀ ਕਿਰਪਾ ਇਹੀ ਕਰਦੇ ਵੀ ਸਾਡੇ ਜਿਹੜੇ ਆਣ ਸਾਡੇ ਨਾਲ ਦੇ ਜੁੜੇ ਹੋਣ, ਵੀ ਗਾਹਾਂ ਨੂੰ ਸਾਡੇ ਨਾਲ ਸਾਥ ਦੇਣ, ਸਾਡੇ ਨਾਲ ਖੜ੍ਹਨ, ਅਸੀਂ ਇੱਦਾਂ ਹੀ ਮਹਾਰਾਜ ਦੇ ਚਰਨਾਂ ਦੇ ਵਿੱਚ ਲੱਗੇ ਰਹੀਏ।
ਜੀ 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 ਬਿਲਕੁਲ ਜੀ ਬਿਲਕੁਲ ਬਿਲਕੁਲ
ਠੀਕ ਹੈ ਨਾ ਜੀ? ਅਤੇ ਅਸੀਂ ਅੱਗੇ ਆਪਣੇ ਸਾਰੇ ਸਾਥੀਆਂ ਨੂੰ ਇਹ ਵੀ ਫਿਰ ਕਹਿੰਦੇ ਹਾਂ ਵੀ ਭਾਈ ਆਪਣਾ ਰਲ ਮਿਲ ਕੇ ਰਹੋ, ਠੀਕ ਹੈ ਨਾ, ਆਪਣਾ ਇੱਕ ਏਕਾ ਬਣਾ ਕੇ ਰੱਖੋ ਚੌਂਕ ਦੇ ਵਿੱਚ।
ਜੀ। ਉਹ ਤਾਂ ਬਿਲਕੁਲ ਹੈ ਜੀ, ਏਕੇ ਬਿਨਾਂ ਕੁਛ ਨਹੀਂ ਹੈ ਜੀ।
ਠੀਕ ਹੈ ਨਾ ਏਕੇ ਬਿਨਾਂ ਕੁਛ ਨਹੀਂ ਗਾ, ਜਾਂ ਏਕੇ ਰਹੂੰਗਾ ਤਾਂ ਆਪਣੀ ਇੱਕ ਇੱਕ ਮੁੱਠੀ 'ਚ ਰਹੋਗੇ, ਆਪਣਾ ਕੋਈ ਕੁਛ ਨਹੀਂ ਕਰ ਸਕਦਾ।
ਹਾਂ ਬਿਲਕੁਲ
ਆਪਾਂ ਇੱਕ ਮੁੱਠੀ 'ਚ ਖੜ੍ਹੇ, ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਗੀ, ਆਪਣਾ ਚੌਂਕ ਦੇ ਵਿੱਚ ਸਾਰਾ ਕੁਛ ਆਪਣਾ ਸਰਦਾ ਜੀ।
ਬਿਲਕੁਲ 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 ਜੀ ਬਿਲਕੁਲ ਬਿਲਕੁਲ। ਚਲੋ ਸ਼ੁਕਰੀਆ, ਧੰਨਵਾਦ ਜੀ।
ਠੀਕ ਹੈ ਨਾ ਜੀ? ਹੋਰ Thank you ਜੀ।
ਸੋ ਸੁਣੀਏ ਤੁਸੀਂ ਸਾਰੀ ਗੱਲਬਾਤ ਜੀ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN channel ਦੇ ਨਾਲ। ਮੈਂ ਆਰ ਕੇ ਕਾਂਗੜਾ, ਮੈਨੂੰ ਦਿਓ ਇਜਾਜ਼ਤ। ਓਕੇ ਜੀ।